ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿਦਾਂ ਦੇ ਲੱਗਦੇ ਨੇ। ਕਿ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਕਿਸੇ ਵੀ ਫੈਬਰਿਕ 'ਚ, ਸਾਰੇ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜੇ ਆਪਾਂ ਅੱਜ ਸੂਟ ਤੁਹਾਡੇ ਲਈ ਲੈ ਕੇ ਆਏ ਆ, ਸਾਰੇ ਆਪਾਂ ਪ੍ਰਿੰਟ ਵਾਲੇ ਸੂਟ ਲੈ ਕੇ ਆਏ ਆ। ਬਰਬਰੀ ਦੇ ਵਿੱਚ ਪ੍ਰਿੰਟ ਵਾਲੇ ਸੂਟ ਨੇਗੇ ਤੇ ਅਲੱਗ-ਅਲੱਗ ਆਪਾਂ ਨੇ ਫੈਬਰਿਕ ਦੇ ਵਿੱਚ ਨਾ ਵਰਕ ਵਾਲੇ ਪ੍ਰਿੰਟ ਤੇ ਵਰਕ ਵਾਲੇ ਸੂਟ ਤਿਆਰ ਕਰਵਾਏ ਨੇਗੇ ਨਾ। ਬਾਕੀ ਔਰਗੈਂਜ਼ਾ ਦੇ ਵਿੱਚ ਵੀ ਨੇਗੇ ਤੇ ਕਰੇਪ। ਤੁਸੀਂ ਨਾ ਕਿਸੇ ਵੀ ਫੈਬਰਿਕ ਦੇ ਵਿੱਚ ਆਪਣਾ ਪ੍ਰਿੰਟ ਸੂਟ ਬਾਏ ਕਰ ਸਕਦੇ ਹੋ, ਭਾਵੇਂ ਜਾਰਜੱਟ ਲੈਣੀ ਆ, ਕਰੇਪ ਲੈਣੀ ਆ, ਬਰਬਰੀ ਲੈਣੀ ਆ, ਮੈਲਬਰੀ ਲੈਣੀ ਆ, ਕਾਟਨ ਤੇ ਲਿਲਨ ਕਾਟਨ ਹਨਾ, ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਕਾਟਨ ਦਾ ਫੈਬਰਿਕ ਆ ਚੁੱਕਿਆ ਸਮਰ ਵੀਅਰ, ਤੇ ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਸਿੰਥੈਟਿਕ ਫੈਬਰਿਕ ਆ ਪ੍ਰਿੰਟ ਦੇ ਵਿੱਚ। ਜਿੱਦਾਂ ਦੀ ਵੀ ਤੁਸੀਂ ਪ੍ਰਿੰਟਿੰਗ ਚਾਹੋ, ਉਦਾਂ ਸਾਨੂੰ ਮੈਸੇਜ ਵਗੈਰਾ ਕਰਕੇ ਆਪਣੇ ਪ੍ਰਿੰਟ ਸੈਂਡ ਕਰਵਾ ਸਕਦੇ ਹੋ ਤੇ ਆਪਣਾ ਸੇਮ ਟੂ ਸੇਮ ਜਿਹੜੇ ਸੂਟ ਨੇਗੇ ਸਿਲੈਕਟ ਤੁਸੀਂ ਕਰੋਗੇ, ਉਹਨਾਂ ਨੂੰ ਭਾਵੇਂ ਤੁਸੀਂ ਵਰਕ ਨਾਲ ਤਿਆਰ ਕਰਵਾਓ, ਭਾਵੇਂ ਤੁਸੀਂ ਆਪਣਾ ਸਟਿਚਿੰਗ ਸਟਾਈਲ ਦੇਣਾ ਉਹਨਾਂ ਨੂੰ ਸਟਿਚਿੰਗ ਸਟਾਈਲ ਦਿਓ, ਤੇ ਭਾਵੇਂ ਆਪਣਾ ਤੁਸੀਂ ਐਦਾਂ ਹੀ ਬਾਏ ਕਰਨੇ ਨੇਗੇ ਤਾਂ ਐਦਾਂ ਬਾਏ ਕਰਕੇ ਲੈ ਸਕਦੇ ਹੋ। ਹਾਂਜੀ, ਦਿਖਾਉਣੇ ਆਪਾਂ ਅੱਜ ਵਾਲੇ ਤੁਹਾਨੂੰ ਪ੍ਰਿੰਟ ਸੂਟ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਹਾਂਜੀ, ਦੇਖੋ ਜਿਹੜਾ ਇਹ ਪ੍ਰਿੰਟ ਆ, ਇਹ ਆਪਣਾ ਬਰਬਰੀ ਦਾ ਪ੍ਰਿੰਟ ਆਗਾ ਸੂਟ। ਇਹ ਵਾਲੀ ਸ਼ਰਟ ਆ ਦੇਖੋ ਇਹਦੀ ਪ੍ਰਿੰਟਡ, ਤੇ ਇਹ ਨਾਲ ਹੀ ਆਪਾਂ ਨੂੰ ਦੁਪੱਟੇ ਮਿਲਦੇ ਨੇ ਇਹਦਾ। ਇਹ ਵਾਲੀ ਸ਼ਰਟ ਆ ਗਈ ਇਹਦੀ ਪ੍ਰਿੰਟ ਵਾਲੀ। ਦੇਖੋ, ਇਹਦੇ ਵਿੱਚ ਤੁਹਾਨੂੰ ਕਲਰ ਤੇ ਪ੍ਰਿੰਟ ਵਗੈਰਾ ਕਾਫੀ ਮਿਲ ਜਾਣਗੇ, ਤੇ ਇਹ ਨਾਲ ਇਹਦੇ ਪਲੇਨ ਬਾਟਮ ਆਪਾਂ ਨੂੰ ਕਰੇਪ ਦੀ ਮਿਲੂਗੀ, ਐਦਾਂ ਕਰੇਪ ਦੀ ਪਲੇਨ ਬਾਟਮ, ਤੇ ਨਾਲ ਦੇਖੋ ਐਦਾਂ ਦੁਪੱਟਾ ਇਹਦੇ ਪ੍ਰਿੰਟ ਵਾਲਾ। ਪੂਰੇ ਵਧੀਆ ਤੁਹਾਨੂੰ ਖੁੱਲੇ ਡੁੱਲੇ ਦੁਪੱਟੇ ਮਿਲਣਗੇ ਢਾਈ ਮੀਟਰ ਦਾ ਨਾ। ਦੇਖੋ ਐਦਾਂ ਪਲੇਨ, ਸੌਰੀ, ਪ੍ਰਿੰਟ ਵਾਲਾ ਦਾ ਦੁਪੱਟਾ ਮਿਲੂਗਾ ਨਾਲ। ਦੇਖੋ, ਮੈਂ ਤੁਹਾਨੂੰ ਸਾਰਾ ਦੁਪੱਟਾ ਹੀ ਖੋਲ ਕੇ ਦਿਖਾ ਦੇਣੀ ਇੱਕ ਸੂਟ ਦਾ, ਬਾਕੀ ਸਾਰੇ ਆਪਾਂ ਇੱਦਾਂ ਹੀ ਦੇਖ ਲਾਂਗੇ। ਦੇਖੋ, ਐਦਾਂ ਦੁਪੱਟਾ ਮਿਲੂਗਾ ਇਹਦੇ ਨਾਲ। ਇਹ ਵਾਲੇ ਦੋ ਫਲਾਵਰ ਆ ਜਾਣਗੇ ਇਹਦੇ ਕਿ ਮਤਲਬ ਪੱਲੇ ਦੇ ਉੱਪਰ ਸਾਰੇ ਬਾਰਡਰ ਬਣਿਆ ਹੋਇਆ ਇਹਦਾ। ਪੂਰਾ ਵਧੀਆ ਖੁੱਲਾ ਡੁੱਲਾ ਆਪਾਂ ਨੂੰ ਦੁਪੱਟਾ ਮਿਲੂਗਾ ਨਾਲ ਬਰਬਰੀ ਦਾ। ਬਰਬਰੀ ਦਾ ਹੀ ਦੁਪੱਟਾ ਗਾ, ਬਰਬਰੀ ਦੀ ਹੀ ਸ਼ਰਟ ਹੈਗੀ ਤੇ ਨਾਲ ਇਹਦੇ ਕਰੇਪ ਦੀ ਬਾਟਮ ਹੈਗੀ। ਦੇਖੋ, ਇਹਦੇ ਵਿੱਚ ਤੁਹਾਨੂੰ ਹੋਰ ਵੀ ਕਾਫੀ ਸਾਰੇ ਕਲਰ ਪ੍ਰਿੰਟ ਵਗੈਰਾ ਮਿਲ ਜਾਣਗੇ ਇਹਦੇ ਵਿੱਚ। ਤੇ ਇੱਕ ਦੇਖੋ ਆਪਣੇ ਕੋਲੇ ਆਹ ਹੈਗਾ, ਇਹ ਵਾਲਾ ਕਲਰ ਹੈਗਾ। ਇਹ ਆਪਣੇ ਕੋਲ ਇਹ ਵਾਲੀ ਸ਼ਰਟ ਆ ਗਈ ਤੇ ਇਹ ਨਾਲ ਆ ਗਈ ਇਹਦੀ ਬਾਟਮ ਕਰੇਪ ਦੀ। ਤੇ ਦੇਖੋ ਸ਼ਰਟ ਤੇ ਇਹ ਬਾਟਮ, ਤੇ ਨਾਲ ਹੀ ਦੇਖੋ ਇਹਦਾ ਜਿੱਦਾਂ ਮੈਂ ਤੁਹਾਨੂੰ ਇਹ ਵਾਲਾ ਦੁਪੱਟਾ ਦਿਖਾਇਆ ਪ੍ਰਿੰਟ ਵਾਲਾ, ਉਦਾਂ ਹੀ ਮਿਲੂ। ਇਹ ਵੀ ਆਪਣੇ ਕੋਲ ਦੋ ਸੂਟ ਨੇ, ਦੇਖੋ ਇਦਾਂ ਨਾਲ ਇਹਦਾ ਦੁਪੱਟਾ ਆ ਗਿਆ ਇਹਦੇ ਸਾਰਾ। ਤੇ ਇੱਕ ਆਪਣਾ ਦੇਖੋ ਜਿਹੜਾ ਪਹਿਲਾ ਸੂਟ ਤੁਹਾਨੂੰ ਦਿਖਾਇਆ ਉਦਾਂ ਹੀ ਦੇਖੋ ਸਾਰਾ, ਇਹ ਵੀ ਆਪਣਾ ਨਾਲ ਇਹਦਾ ਕਰੇਪ ਦੀ ਬਾਟਮ, ਦੁਪੱਟਾ ਤੇ ਪ੍ਰਿੰਟ ਵਾਲੀ ਸ਼ਰਟ। ਦੇਖੋ ਇਹ ਵਾਲੇ ਆਪਣੇ ਆ ਗਏ ਬਰਬਰੀ ਪ੍ਰਿੰਟ ਦੇ ਵਿੱਚ। ਤੁਸੀਂ ਇਹਨਾਂ ਤੋਂ, ਇਹ ਪ੍ਰਿੰਟਾਂ ਤੋਂ ਇਲਾਵਾ ਇਹਦੇ ਵਿੱਚ ਬਰਬਰੀ ਦੇ ਵਿੱਚ ਹੋਰ ਵੀ ਕਾਫੀ ਸਾਰੇ ਕਲਰ ਪ੍ਰਿੰਟ ਵਗੈਰਾ ਦੇਖ ਸਕਦੇ ਹੋਗੇ। ਤੇ ਜਿਵੇਂ ਦੇਖੋ ਆਪਣਾ ਆਹ ਵਾਲਾ ਸੂਟ ਹੈਗਾ, ਇਹ ਵਾਲਾ ਆ ਗਿਆ ਆਪਣਾ ਸਿਮਰ ਟਿਸ਼ੂ ਦਾ। ਇਹ ਟਿਸ਼ੂ ਦੀ ਸ਼ਰਟ ਹੈਗੀ ਏਦਾਂ ਜਿਗ ਜੈਗ ਵਾਲੀ, ਤੇ ਇਹੀ ਸੇਮ ਪ੍ਰਿੰਟਿੰਗ ਨਾ ਤੁਹਾਨੂੰ ਆਹ ਵਾਲੀ ਸੇਮ ਪ੍ਰਿੰਟਿੰਗ ਇਹੀ ਔਰਗੈਂਜ਼ਾ ਦੇ ਵਿੱਚ ਵੀ ਮਿਲ ਜੂਗੀ। ਔਰਗੈਂਜ਼ਾ ਦੇ ਵਿੱਚ ਵੀ ਤੁਸੀਂ ਆਹ ਸੇਮ ਲੈ ਸਕਦੇ ਹੋਗੇ। ਇਹ ਆਪਣਾ ਸਿਮਰ ਦਾ ਗਾ, ਦੇਖੋ ਸਿਮਰ ਦੀ ਸ਼ਰਟ ਹੈਗੀ ਤੇ ਨਾਲ ਦੇਖੋ ਸ਼ਿਮਰ ਦੀ ਉਹੀ ਇਹਦੇ ਪਲੇਨ ਬਾਟਮ ਹੈਗੀ। ਤੇ ਇਹਨਾਂ ਤੋਂ ਇਲਾਵਾ ਤੁਸੀਂ ਔਰਗੈਂਜ਼ਾ ਵਗੈਰਾ ਦੇ, ਕਰੇਪ ਦੇ ਹਨਾ, ਤੇ ਹੋਰ ਆਪਣੇ ਕਾਟਨ ਵਗੈਰਾ ਦੇ ਹਨਾ, ਜਿਵੇਂ ਤੁਹਾਨੂੰ ਪਸੰਦ ਹੋਵੇ ਉਵੇਂ ਲੈ ਸਕਦੇ ਹੋ। ਕਾਟਨ ਦੇ ਸੂਟ ਨੇ ਜਿਹੜੇ ਤੁਸੀਂ ਵਿਦ ਦੁਪੱਟਾ ਵੀ ਲੈ ਸਕਦੇ ਹੋਗੇ ਤੇ ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ। ਵਿਦ ਦੁਪੱਟਾ ਵੀ ਆਪਾਂ ਨੂੰ ਕਾਫੀ ਸੂਟ ਮਿਲ ਜਾਣਗੇ ਕਾਟਨ ਦੇ, ਤੇ ਵਿਦਆਊਟ ਦੁਪੱਟਾ ਵਾਲੇ ਵੀ ਮਿਲ ਜਾਣਗੇ, ਲਿਲਨ ਕਾਟਨ ਦੇ ਮਿਲ ਜਾਣਗੇ ਹਨਾ। ਜਿਵੇਂ ਵੀ ਤੁਹਾਨੂੰ ਪਸੰਦ ਹੋਇਆ ਕੋਈ ਵੀ ਹਨਾ, ਤੁਸੀਂ ਵਰਕ ਵਗੈਰਾ ਵੀ ਆਪਾਂ ਤੁਹਾਨੂੰ ਹੁਣ ਸੂਟ ਦਿਖਾਉਣੇ ਹੈਗੇ, ਉੱਦਾਂ ਤੁਸੀਂ ਇਹਨਾਂ ਤੇ ਵਰਕ ਦਾ ਤੁਹਾਨੂੰ ਆਈਡੀਆ ਜਿਹਾ ਦੇ ਦਿੰਦੇ ਆ ਵੀ ਤੁਸੀਂ ਕਿੱਦਾਂ ਵਰਕ ਕਰਵਾ ਸਕਦੇ ਹੋਗੇ, ਤੇ ਉੱਦਾਂ ਤੁਸੀਂ ਇਹਨਾਂ ਤੇ ਵਰਕ ਵਗੈਰਾ ਕਰਾ ਕੇ ਵੀ ਲੈ ਸਕਦੇ ਹੋਗੇ। ਇਹ ਆਪਣਾ ਬਰਬਰੀ ਦੀ ਫੈਬਰਿਕ ਆ, ਤੇ ਇਹ ਵਾਲੀ ਦੇਖੋ ਇਹਦੀ ਸ਼ਰਟ ਹੈਗੀ, ਆਹ ਵਾਲੀ ਸ਼ਰਟ ਆ ਬਰਬਰੀ ਦੀ, ਬਰਬਰੀ ਦਾ ਸੂਟ ਹੈਗਾ। ਤੇ ਇਹ ਵਾਲੀ ਸ਼ਰਟ ਆ ਦੇਖੋ ਏਦਾਂ, ਤੇ ਇਹਦੇ ਘੇਰੇ ਦੇ ਉੱਪਰ ਵਰਕ ਆ, ਦੇਖੋ ਘੇਰੇ ਦੇ ਉੱਪਰ ਵਰਕ ਆ। ਤੇ ਗਲੇ ਦਾ ਆਪਣੇ ਦਾ ਡਿਜ਼ਾਈਨ ਰੈਡੀ ਕਰਵਾਇਆ ਹੈਗਾ ਸਟਿਚਿੰਗ ਟਾਈਮ। ਤੇ ਬਾਹਾਂ ਦੇ ਉੱਪਰ ਦੇਖੋ ਐਵੇਂ ਵਰਕ ਆ ਗਿਆ ਇਹਦੇ, ਇਹ ਵਾਲਾ ਬਾਂਹ ਦੇ ਉੱਪਰ ਵਰਕ ਆ ਗਿਆ ਇੱਧਰ, ਤੇ ਇਹ ਵਾਲਾ ਦੇਖੋ ਇਹਦੇ ਘੇਰੇ ਦੇ ਉੱਪਰ ਵਰਕ ਆ ਗਿਆ। ਪੈਚ ਲਗਾ ਕੇ ਆਪਾਂ ਨੇ ਇਹ ਬਾਟਮ ਹੈ ਇਹਦੇ ਨਾਲ ਦੀ ਪਲੇਨ ਬਾਟਮ ਤੇ ਕੋਈ ਵਰਕ ਨਹੀਂ ਹੈਗਾ। ਦੇਖੋ ਇਹਦਾ ਪੈਚ ਲਗਾ ਕੇ ਆਪਾਂ ਫਿਰ ਇਹ ਤੇ ਐਵੇਂ ਵਰਕ ਕੀਤਾ ਹੋਇਆ ਹੈਗਾ, ਘੇਰੇ ਤੇ ਵੀ ਆ ਗਿਆ, ਫਿਰ ਉੱਪਰ ਆ ਗਿਆ ਥੋੜਾ ਜਿਹਾ ਸੈਂਟਰ ਜਿਹੇ ਦੇ ਵਿੱਚ ਆ ਗਿਆ, ਇੱਦਾਂ ਵੇਲ ਕੀਤੀ ਹੋਈ ਹੈਗੀ ਤਿਰਸੀ ਜੀ ਬਣਾ ਕੇ। ਤੇ ਨਾਲ ਇਹਦੇ ਕਮਲ ਚਨੂਨ ਦਾ ਦੁਪੱਟਾ ਆਪਾਂ ਨੇ ਟਾਈ ਡਾਈ ਕਰਵਾਇਆ ਹੈਗਾ। ਟਾਈ ਡਾਈ ਕਰਵਾ ਕੇ ਜਿਹੋ ਜਿਹੀ ਦੇਖੋ ਲੇਸ ਆਪਾਂ ਨੇ ਸੂਟ ਵਗੈਰਾ ਤੇ ਸਾਰੀ ਫਿਨਿਸ਼ਿੰਗ ਕਰਵਾਈ ਹੈ, ਉਦਾਂ ਦੀ ਆਪਾਂ ਨੇ ਲੇਸ ਦੁਪੱਟੇ ਤੇ ਲਗਾਈ ਹੈ। ਬਹੁਤ ਸੋਹਣੀ ਡਿਜ਼ਾਈਨਿੰਗ ਹੈ, ਬਰਬਰੀ ਦੀ ਪ੍ਰਿੰਟ ਆ। ਬਰਬਰੀ ਜਿਹੜੇ ਮੈਂ ਤੁਹਾਨੂੰ ਪ੍ਰਿੰਟ ਦਿਖਾ ਰਹੀ ਹਾਂ ਨਾ, ਇਹ ਤੁਹਾਨੂੰ ਸੇਮ ਪ੍ਰਿੰਟ ਨਹੀਂ ਮਿਲਣੇ ਹੈਗੇ। ਅਸੀਂ ਪ੍ਰਿੰਟ ਤੁਹਾਨੂੰ ਸੈਂਡ ਕਰਾਂਗੇ, ਤੁਸੀਂ ਉਹਨਾਂ ਚੋਂ ਸਿਲੈਕਟ ਕਰਕੇ ਆਪਣਾ ਹਨਾ ਜਿਹੜਾ ਤਿਆਰ ਕਰਵਾ ਸਕਦੇ ਹੋਗੇ। ਫੈਬਰਿਕ ਤੁਹਾਡੀ ਆਪਣੀ ਚੋਇਸ ਦੀ ਹੋਊਗੀ, ਜਿਹੜੀ ਤੁਹਾਨੂੰ ਪਸੰਦ ਆ ਤੁਸੀਂ ਆਪਣਾ ਉਸੇ ਤੇ ਕਰਵਾਓ। ਹਾਂਜੀ, ਜਿਹੜਾ ਨੈਕਸਟ ਸੂਟ ਆਪਣਾ ਇਹ ਵਾਲਾ ਹੈਗਾ, ਜਿਹੜਾ ਆਪਣਾ ਟੈਬੀ ਮਸਲੀਨ ਦਾ ਸੂਟ ਹੈਗਾ, ਟੈਬੀ ਮਸਲੀਨ ਦਾ ਸੂਟ ਹੈਗਾ ਇਹ ਆਪਣਾ। ਦੇਖੋ ਇਹ ਸ਼ਰਟ ਆ ਗਈ ਇੱਦਾਂ ਟੈਬੀ ਮਸਲੀਨ ਦਾ। ਤੇ ਇਹ ਦੇਖੋ ਆਪਾਂ ਨੇ ਵੀ ਸ਼ੇਪ ਨੈਕ ਆ ਜਿਹੜਾ ਇਹਦਾ, ਇਹ ਤੇ ਵਰਕ ਕਰਵਾਇਆ ਹੈਗਾ। ਇਹਦਾ ਵੀ ਦੇਖੋ ਬਾਟਮ ਨਾਲ ਦਾ ਹੀ ਪੈਚ ਲੱਗਿਆ ਹੋਇਆ ਹੈਗਾ, ਬਾਟਮ ਦੇ ਕਲਰ ਦਾ ਦੇਖੋ ਪੈਚ ਲਗਾ ਕੇ ਆਪਾਂ ਇਹਦਾ ਵੀ ਸ਼ੇਪ ਨੈਕ ਤੇ ਵਰਕ ਆ ਗਿਆ। ਤੇ ਇਹਦਾ ਦੇਖੋ ਇਹਦੀਆਂ ਬਾਹਾਂ ਤੇ ਵਰਕ ਆ ਗਿਆ, ਬਾਹਾਂ ਤੇ ਤੇ ਘੇਰੇ ਤੇ।
ਕਿੰਨਾ ਸੋਹਣਾ ਡਿਜ਼ਾਈਨ ਹੈ ਦੇਖੋ ਜਿਹੜਾ ਆਪਾਂ ਨੇ ਤਿਆਰ ਕਰਵਾਇਆ। ਘੇਰੇ ਦੇ ਉੱਪਰ ਵਰਕ ਤੇ ਵੀ ਸ਼ੇਪ ਨੈਕ ਤੇ ਬਾਹਾਂ ਤੇ। ਬਾਟਮ ਤੇ ਇਹਦੇ ਨਹੀਂ ਵਰਕ ਹੈਗਾ, ਤੁਸੀਂ ਨਾਲ ਆਪਣਾ ਬਾਟਮ ਦਾ ਵੀ ਐਡ ਕਰਵਾ ਸਕਦੇ ਹੋ। ਬਾਟਮ ਦਾ ਵਰਕ ਅਸੀਂ ਕਸਟਮਰ ਦੀ ਚੁਆਇਸ ਦੇ ਅਕੋਰਡਿੰਗ ਹੀ ਕਰਵਾਉਣੇ ਆਂਗੇ। ਕਿਸੇ ਨੂੰ ਹਨਾ ਬਾਟਮ ਦਾ ਵਰਕ ਪਸੰਦ ਹੁੰਦਾ, ਕਿਸੇ ਨੂੰ ਨਹੀਂ ਹੁੰਦਾ। ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋਗੇ ਤਾਂ ਆਪਣਾ ਦੱਸ ਸਕਦੇ ਹੋਗੇ, ਕਰਵਾ ਸਕਦੇ ਹੋ। ਨਾਲ ਇਹਦੇ ਕਮਲ ਚਨੂਨ ਦਾ ਦੁਪੱਟਾ ਦੇਖੋ, ਇਦਾਂ ਕਮਲ ਚਨੂਨ ਦਾ ਦੁਪੱਟਾ ਹੈਗਾ ਤੇ ਇਹਦਾ ਪਿੰਕ ਲੇਸ ਦੇ ਨਾਲ ਆਪਾਂ ਨੇ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਦੇਖੋ ਪੀਚ ਪਿੰਕ ਨਾਲ ਜਿਹੋ ਜਿਹੇ ਨਾਲ ਦੀ ਲੇਸ ਹੈਗੀ। ਬਹੁਤ ਹੀ ਜ਼ਿਆਦਾ ਸੋਹਣਾ ਵਰਕ ਹੋਇਆ ਹੈਗਾ। ਤੁਸੀਂ ਆਪਣਾ ਪਸ਼ਮੀਨਾ ਤੇ ਵੈਲਵਟ ਤੇ ਹਨਾ ਜਿਵੇਂ ਤੁਹਾਨੂੰ ਪਸੰਦ ਆ ਤੁਸੀਂ ਉਹਨਾਂ ਤੇ ਕਰਵਾ ਸਕਦੇ ਹੋ। ਹਾਂਜੀ, ਆਪਣਾ ਜਿਹੜਾ ਇਹ ਸੂਟ ਹੈਗਾ ਇਹ ਪਿਓਰ ਔਰਗੈਂਜ਼ਾ ਦੇ ਉੱਪਰ ਪ੍ਰਿੰਟ ਦੇ ਉੱਪਰ ਤਿਆਰ ਕਰਵਾਇਆ ਹੈਗਾ। ਔਰਗੈਂਜ਼ਾ ਦੀ ਸ਼ਰਟ ਹੈਗੀ, ਪਿਓਰ ਔਰਗੈਂਜ਼ਾ ਦਾ ਸੌਫਟ ਵਾਲਾ ਔਰਗੈਂਜ਼ਾ। ਤੇ ਕਾਫੀ ਤੁਸੀਂ ਵਰਕ ਵਾਲੇ ਸੂਟ ਸਾਡੇ ਔਰਗੈਂਜ਼ਾ ਦੇ ਉੱਪਰ ਦੇਖੇ ਨੇਗੇ। ਇਹ ਵੀ ਆਪਣਾ ਹੈਂਡ ਵਰਕ ਦੇ ਵਿੱਚ ਹੀ ਦੇਖੋ ਤਿਆਰ ਹੋਇਆ ਹੈਗਾ। ਹੈਂਡ ਵਰਕ ਵਾਲੇ ਸੂਟ ਤੁਸੀਂ ਕਾਫੀ ਦੇਖੇ ਹੋਣਗੇ ਸਾਡੇ ਔਰਗੈਂਜ਼ਾ ਦੇ ਉੱਪਰ। ਔਰਗੈਂਜ਼ਾ ਦੇ ਵਿੱਚ ਤੁਹਾਨੂੰ ਕਾਫੀ ਕਲਰ ਪ੍ਰਿੰਟ ਵਗੈਰਾ ਅਲੱਗ-ਅਲੱਗ ਮਿਲ ਜਾਣਗੇ। ਤੁਸੀਂ ਐਦਾਂ ਡਿਜ਼ਾਈਨਰ ਲੁੱਕ ਨਾਲ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਇਹ ਘੇਰੇ ਦੇ ਉੱਪਰ ਆਪਾਂ ਦੇਖੋ ਇੱਦਾਂ ਤਿਆਰ ਕਰਵਾਇਆ ਹੈਗਾ। ਹੈਂਡ ਵਰਕ ਦੇ ਨਾਲ ਸਾਰਾ ਆਪਣਾ ਸੂਟ ਤਿਆਰ ਹੈਗਾ ਤੇ ਵਿੱਚ ਸਾਰੀ ਬੂਟੀ ਜੀ ਆ ਗਈ ਇਹਦੇ ਤੇ ਬਾਹਾਂ ਦੇ ਉੱਪਰ ਵਰਕ ਆ ਗਿਆ ਇੱਦਾਂ। ਸਾਰਾ ਹੈਂਡ ਵਰਕ 'ਚ ਹੀ ਤਿਆਰ ਹੈਗਾ ਆਪਣਾ। ਦੇਖੋ ਇਹ ਵਾਲਾ ਬਾਂਹ ਦੇ ਉੱਪਰ ਵਰਕ ਆ ਗਿਆ। ਤੁਸੀਂ ਨਾਲ ਆਪਣਾ ਬਾਟਮ ਦਾ ਐਡ ਕਰਵਾਉਣਾ ਵਰਕ, ਇਹੀ ਵਰਕ ਆਪਣਾ ਬਾਟਮ ਤੇ ਐਡ ਕਰਵਾ ਸਕਦੇ ਹੋ, ਬਟ ਆਪਾਂ ਨਹੀਂ ਕਰਵਾਇਆ, ਇਹ ਕਸਟਮਰ ਨੇ ਨਹੀਂ ਲਾਈਕ ਕੀਤਾ ਹੈ ਨਾ ਬਾਟਮ ਵਾਲਾ ਵਰਕ। ਤੁਸੀਂ ਬਾਟਮ ਤੇ ਨਾਲ ਤਿਆਰ ਕਰਵਾਉਣਾ ਹੈ ਤਾਂ ਆਪਣਾ ਨਾਲ ਬਾਟਮ ਦਾ ਵਰਕ ਤਿਆਰ ਕਰਵਾ ਸਕਦੇ ਹੋ। ਇਹ ਆਪਣਾ ਪਿਓਰ ਔਰਗੈਂਜ਼ਾ ਦੀ ਸ਼ਰਟ ਆ, ਨਾਲ ਕਮਲ ਚਨੂਨ ਦਾ ਦੁਪੱਟਾ ਇਹਦੇ ਤੇ ਐਦਾਂ ਗੋਲਡਨ ਗੋਟੇ ਨਾਲ ਆਪਾਂ ਫਿਨਿਸ਼ਿੰਗ ਦਿੱਤੀ ਆ। ਕਮਲ ਚਨੂਨ ਦਾ ਦੁਪੱਟਾ ਹੈਗਾ ਤੇ ਤੁਸੀਂ ਹਨਾ ਆਪਣਾ ਔਰਗੈਂਜ਼ਾ ਦਾ ਦੁਪੱਟਾ ਵੀ ਲਗਵਾ ਸਕਦੇ ਹੋਗੇ। ਇਹ ਔਰਗੈਂਜ਼ਾ ਦੀ ਫੈਬਰਿਕ ਤੇ ਆਪਾਂ ਨੇ ਤਿਆਰ ਕਰਵਾਇਆ ਹੈਗਾ। ਤੁਸੀਂ ਕੋਈ ਕਰੇਪ ਵਗੈਰਾ, ਜੋਰਜੱਟ ਦੇ ਪ੍ਰਿੰਟ ਹਨਾ, ਜਿਵੇਂ ਕੋਟਰੇਜ਼ ਵਗੈਰਾ ਦੇ ਅੱਗੇ ਆਪਾਂ ਸਮਰ ਵੀਅਰ ਦੇ ਲਈ ਹਨਾ ਕੋਈ ਜਿਵੇਂ ਮਸਲੀਨ ਵਗੈਰਾ ਦੇ ਆਉਂਦੇ ਨੇ, ਉਹਨਾਂ ਤੇ ਕਿਵੇਂ ਮਰਜ਼ੀ ਵਾਟਰ ਕਾਟਨ ਵਗੈਰਾ ਹਨਾ, ਜਿੰਨੇ ਵੀ ਆਪਣੇ ਫੈਬਰਿਕ ਹੁੰਦੇ ਨੇ ਪ੍ਰਿੰਟ ਵਾਲੇ, ਕਿਸੇ ਤੇ ਵੀ ਇਹ ਡਿਜ਼ਾਈਨ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹੀ ਡਿਜ਼ਾਈਨ ਦੇਖ ਕੇ ਸੇਮ ਤੁਸੀਂ ਆਪਣਾ ਪਲੇਨ ਦੇ ਉੱਪਰ ਤਿਆਰ ਕਰਵਾਉਣਾ ਗਾ ਤਾਂ ਪਲੇਨ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਜਿਹੜਾ ਨੈਕਸਟ ਆਪਣਾ ਇਹ ਵੀ ਔਰਗੈਂਜ਼ਾ ਦੀ ਫੈਬਰਿਕ ਦਾ ਹੀ ਸੂਟ ਆਪਣਾ, ਇਹ ਵੀ ਪਿਓਰ ਔਰਗੈਂਜ਼ਾ ਦਾ ਸੂਟ ਹੈਗਾ। ਦੇਖੋ ਇਦਾਂ ਇਦਾਂ ਪਲੇਨ ਬਾਟਮ ਹੈਗੀ, ਨਾਲ ਇਹਦੇ ਔਰਗੈਂਜ਼ਾ ਦੀ ਸ਼ਰਟ ਹੈਗੀ। ਦੇਖੋ ਇਹ ਵਾਲਾ, ਇਹ ਵੀ ਆਪਾਂ ਹੈਂਡ ਵਰਕ ਦੇ ਵਿੱਚ ਹੀ ਤਿਆਰ ਕਰਵਾਇਆ ਹੈਗਾ। ਸਾਰੀ ਸ਼ਰਟ ਚ ਆਹ ਵਾਲੀ ਆਪਾਂ ਨੂੰ ਬੂਟੀ ਮਿਲੂਗੀ ਸਿੱਪੀ ਦੇ ਨਾਲ ਤੇ ਐਦਾਂ ਇਹਦੀ ਨੈਕ ਦੇ ਉੱਪਰ ਵਰਕ ਹੈਗਾ। ਆਹ ਵਾਲਾ ਆ ਗਿਆ ਇਹਦੇ ਨੈਕ ਤੇ ਵਰਕ, ਦੇਖੋ ਇੱਦਾਂ ਹੈਂਡ ਵਰਕ 'ਚ ਹੀ ਤਿਆਰ ਹੋਇਆਗਾ ਆਪਣਾ ਸਾਰਾ। ਤੇ ਇੱਧਰ ਇਹਦੀ ਬਾਜੂ ਦਾ ਵਰਕ ਆ ਗਿਆ, ਬਾਂਹ ਦਾ ਵਰਕ ਆ ਗਿਆ ਤੇ ਇੱਧਰ ਆਪਣੀ ਇਹਦੀ ਬਾਟਮ ਦਾ ਵਰਕ ਆ ਗਿਆ। ਗਾਜਰੀ ਕਲਰ ਦੇ ਨਾਲ ਦੇਖੋ ਬਾਟਮ ਆਪਣੇ ਇਹਦੇ ਸਾਰਾ ਹੈਂਡ ਵਰਕ 'ਚ ਹੀ ਤਿਆਰ ਹੋਇਆ। ਇਹਦੇ ਗਲੇ ਦਾ ਵਰਕ, ਬਾਹਾਂ ਦਾ ਵਰਕ ਤੇ ਬਾਟਮ ਦਾ ਵਰਕ, ਨਾਲ ਔਰਗੈਂਜ਼ਾ ਦਾ ਦੁਪੱਟਾ ਹੈਗਾ, ਸੌਫਟ ਔਰਗੈਂਜ਼ਾ ਦਾ ਦੁਪੱਟਾ ਤੇ ਗੋਲਡਨ ਗੋਟੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਆ। ਬਹੁਤ ਜ਼ਿਆਦਾ ਸੋਹਣੇ ਆਪਣੇ ਸੂਟ ਤਿਆਰ ਹੋਏ ਨੇ ਪ੍ਰਿੰਟ ਦੇ ਵਿੱਚ। ਤੁਸੀਂ ਜ਼ਰੂਰੀ ਨਹੀਂ ਵੀ ਹੈਂਡ ਵਰਕ ਦੇ ਵਿੱਚ ਹੀ ਤਿਆਰ ਕਰਵਾਉਣੇ ਨੇਗੇ, ਐਦਾਂ ਤੁਸੀਂ ਪ੍ਰਿੰਟ ਦੀ ਡਿਜ਼ਾਈਨ ਡਿਜ਼ਾਈਨਿੰਗ ਆਰੀ ਵਰਕ 'ਚ ਵੀ ਤਿਆਰ ਕਰਵਾ ਸਕਦੇ ਹੋ, ਆਰੀ ਮਸ਼ੀਨ ਦਾ ਮਿਕਸ ਵੀ ਕਰਵਾ ਸਕਦੇ ਹੋ, ਮਿਕਸ ਥ੍ਰੈਡ ਦੇ ਨਾਲ ਵੀ ਕਰਵਾ ਸਕਦੇ ਹੋ ਤੁਸੀਂ ਮਸ਼ੀਨ ਵਰਕ ਦੇ ਵਿੱਚ ਨਾ, ਜਿਵੇਂ ਤੁਹਾਨੂੰ ਪਸੰਦ ਆ। ਜੇ ਪਾਰਟੀ ਵੇਅਰ ਲੁੱਕ ਦੇਣੀ ਆ ਉਹਨੂੰ ਆਪਣੀ ਵਧੀਆ ਤਾਂ ਕਲਰਫੁਲ ਥ੍ਰੈਡ ਲਾ ਕੇ ਉਹਦੇ ਵਿੱਚ ਹੈਂਡ ਦਾ ਟੱਚ ਵੀ ਦਵਾ ਸਕਦੇ ਹੋ। ਕਾਫੀ ਸਾਰੇ ਡਿਜ਼ਾਈਨਿੰਗ ਆਪਣੇ ਕੋਲ ਇਦਾਂ ਦੀਆਂ ਹੁੰਦੀਆਂ ਨੇਗੀਆਂ ਵੀ ਤੁਸੀਂ ਪਾਰਟੀ ਵੇਅਰ ਤੇ ਡਿਜ਼ਾਈਨਰ ਲੁੱਕ ਦੇਣੀ ਹੈ ਪ੍ਰਿੰਟ ਵਾਲੇ ਸੂਟ ਨੂੰ, ਤਾਂ ਇਦਾਂ ਦੀ ਤਰ੍ਹਾਂ ਤੁਸੀਂ ਆਪਣਾ ਦੇ ਸਕਦੇ ਹੋਗੇ। ਹਾਂਜੀ, ਜਿਹੜਾ ਦੇਖੋ ਇਹ ਆਪਾਂ ਖੀਨ ਖਾਬ ਦੇ ਉੱਪਰ ਤਿਆਰ ਕਰਵਾਇਆ ਹੈਗਾ, ਖੀਨ ਖਾਬ ਦੀ ਸ਼ਰਟ ਹੈਗੀ ਤੇ ਐਦਾਂ ਹੈਂਡ ਵਰਕ ਦੇ ਨਾਲ ਆਪਾਂ ਤਿਆਰ ਕਰਵਾਇਆ। ਦੇਖੋ ਸਾਰਾ ਸੂਟ ਐਦਾਂ ਵੀ ਸ਼ੇਪ ਨੈਕ ਦੇ ਉੱਪਰ ਹੈਂਡ ਵਰਕ ਦਾ ਸਾਰਾ ਆਪਣਾ ਵਰਕ ਹੋਇਆ ਹੈਗਾ ਤੇ ਖੀਨ ਖਾਬ ਦੀ ਆਪਣੀ ਸ਼ਰਟ ਹੈਗੀ। ਤੇ ਇੱਧਰ ਦੇਖੋ ਇਹਦੀ ਬਾਜੂ ਦਾ ਵਰਕ ਆਊਗਾ, ਇੱਧਰ ਇਹਦੀਆਂ ਬਾਹਾਂ ਦਾ ਵਰਕ ਹੈਗਾ, ਆਹ ਵਾਲਾ ਬਾਂਹ ਦਾ ਵਰਕ ਆ ਗਿਆ। ਇੱਧਰ ਦੇਖੋ ਇਹ ਬਾਜੂ ਦਾ ਵਰਕ ਆ ਗਿਆ, ਇੱਧਰ ਕਾਫੀ ਵਧੀਆ ਹੈਵੀ ਵਰਕ ਦੇਖੋ ਬਾਜੂ ਦਾ ਹੈਗਾ ਤੇ ਇੱਧਰ ਆ ਗਿਆ ਇਹਦੇ ਗਲੇ ਦਾ। ਤੇ ਇਹ ਇਹਦੇ ਨਾਲ ਦੇਖੋ ਬਾਟਮ ਆ ਗਈ, ਇਹ ਬਾਟਮ ਤੇ ਵਰਕ ਆ ਗਿਆ ਇੱਦਾਂ। ਇਹ ਦੋ ਸੂਟ ਆਪਣੇ ਇੱਕੋ ਜਿਹੇ ਤਿਆਰ ਹੋ ਕੇ ਆਏ ਨੇਗੇ, ਦੋ ਸੂਟ ਨੇਗੇ ਆਪਣੇ ਸੇਮ ਸੇਮ। ਦੇਖੋ ਇਹ ਵਾਲਾ ਆ ਗਿਆ ਦੂਸਰਾ ਆਪਣੀ ਸ਼ਰਟ, ਇਹਦੇ ਵੀ ਇਦਾਂ ਹੀ ਵਰਕ ਆ, ਬਾਂਹ ਵਰਕ ਆ ਗਿਆ ਦੇਖੋ ਇੱਧਰ, ਤੇ ਵੀ ਸ਼ੇਪ ਨੈਕ ਦਾ ਵਰਕ ਹੈਗਾ ਤੇ ਨਾਲ ਇਹਦੇ ਦੇਖੋ ਆ ਬਾਟਮ ਹੈ ਇਹਦੀ। ਸੇਮ ਸੇਮ ਆਪਣੇ ਦੋ ਸੂਟ ਬਣੇ ਨੇਗੇ ਇਹ ਇਦਾਂ ਖੀਨ ਖਾਪ ਦੇ ਵਿੱਚ। ਤੁਸੀਂ ਖੀਨ ਖਾਪ ਦੇ ਵਿੱਚ ਵੀ ਲੈ ਸਕਦੇ ਹੋ, ਬਰੋਕੇਟ ਦੇ ਵਿੱਚ ਵੀ ਲੈ ਸਕਦੇ ਹੋ, ਤੁਸੀਂ ਆਪਣਾ ਔਰਗੈਂਜ਼ਾ ਦੇ ਵਿੱਚ, ਕਰੇਪ ਦੇ ਵਿੱਚ, ਹਨਾ, ਜਿਵੇਂ ਤੁਹਾਨੂੰ ਕੋਈ ਜੈਪੁਰੀ ਵਿੱਚ, ਬਾਂਧਨੀ ਵਗੈਰਾ ਚ ਪਸੰਦ ਆ, ਤੁਸੀਂ ਉਮਾ ਲੈ ਸਕਦੇ ਹੋਗੇ। ਵੀ ਪ੍ਰਿੰਟ ਦੇ ਉੱਪਰ ਤੁਸੀਂ ਕਿੱਦਾਂ ਦੀ ਵੀ ਹੈ ਨਾ ਆਪਣੀ ਡਿਜ਼ਾਈਨਿੰਗ ਚਾਹੋ ਉਦਾਂ ਕਰਾ ਕੇ ਲੈ ਸਕਦੇ। ਦੇਖੋ ਹੁਣ ਇਹ ਆਪਣਾ ਐਦਾਂ ਹੀ ਸੂਟ ਸੀਗਾ ਪਹਿਲਾਂ ਤੇ ਆਪਾਂ ਇਹਦੇ ਤੇ ਵਰਕ ਵਗੈਰਾ ਕਰਵਾ ਲਿਆ ਤਾਂ ਇਹ ਵਧੀਆ ਆਪਣਾ ਪਾਰਟੀ ਵੇਅਰ ਸੂਟ ਤਿਆਰ ਹੋ ਗਿਆ ਹੈਂਡ ਵਰਕ ਦੇ ਨਾਲ। ਤੁਸੀਂ ਐਦਾਂ ਦੀਆਂ ਚੀਜ਼ਾਂ ਵੀ ਆਪਣੇ ਲਈ ਤਿਆਰ ਕਰਵਾ ਕੇ ਲੈ ਸਕਦੇ ਹੋ। ਖੀਨ ਖਾਪ ਦੇ ਵਿੱਚ ਆਪਣੇ ਕੋਲ ਕਾਫੀ ਸਾਰੇ ਪ੍ਰਿੰਟ ਵਗੈਰਾ ਤੇ ਅਲੱਗ-ਅਲੱਗ ਡਿਜ਼ਾਈਨਿੰਗ ਹਨਾ ਹੈਗੀ ਹੈਗੀ। ਤੁਸੀਂ ਫੋਟੋਆਂ ਸੈਂਡ ਕਰਵਾ ਕੇ ਆਪਣੇ ਕਲਰ ਆ ਜਿਹੜੇ ਸਿਲੈਕਟ ਕਰਕੇ, ਵਰਕ ਸਿਲੈਕਟ ਕਰਕੇ ਆਪਣਾ ਸੂਟ ਜਿਹੜਾ ਲੈ ਸਕਦੇ ਹੋ। ਹਾਂਜੀ, ਇਹ ਆਪਾਂ ਸਾਰੇ ਪ੍ਰਿੰਟ ਵਾਲੇ ਸੂਟ ਤੁਹਾਨੂੰ ਦਿਖਾ ਚੁੱਕੇ ਆਂਗੇ ਤੇ ਸਾਰੇ ਆਪਾਂ ਵਰਕ ਵਗੈਰਾ ਵੀ ਤੁਹਾਨੂੰ ਦੱਸ ਚੁੱਕੇ ਆਂਗੇ ਨਾ ਵੀ ਕਿੱਦਾਂ ਤੁਸੀਂ ਇਹਨਾਂ ਤੇ ਵਰਕ ਵਗੈਰਾ ਦਾ ਆਈਡੀਆ ਤੁਹਾਨੂੰ ਦਿੱਤਾਗਾ ਵੀ ਤੁਸੀਂ ਐਦਾਂ ਵਰਕ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਸਾਡੇ ਕੋਲ ਅਵੇਲੇਬਲ ਹੋਏ ਇਸ ਟਾਈਮ ਹਨਾ, ਤੁਸੀਂ ਉਹ ਸਾਰੇ ਸੂਟਾਂ ਵਿੱਚੋਂ ਆਪਣਾ ਸਿਲੈਕਟ ਕਰਕੇ ਪ੍ਰਿੰਟ ਲੈ ਸਕਦੇ ਹੋ ਤੇ ਵਰਕ ਨਾਲ ਤਿਆਰ ਕਰਵਾਉਣਾ ਤਾਂ ਵਰਕ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਵੇਂ ਤੁਹਾਡੀ ਚੋਇਸ ਹੋਈ, ਪਸੰਦ ਹੋਈ, ਉਸੇ ਅਕੋਰਡਿੰਗ ਆਪਣਾ WhatsApp ਤੇ ਆਰਡਰ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੇ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।